ਮਾਫ ਕਰਨਾ, ਵੈਸੇ ਇਦਾਂ ਨਾ ਕਰੋ, ਇੱਥੇ ਨਿਸ਼ਾਨ ਆਣੇ ਨੇ, ਤੁਸੀਂ ਕਹਿੰਦੇ ਹੋ ਬੈਠ ਜਾ। ਮਹਾਰਾਜ ਇੱਥੇ ਦਿਸਣਾ ਹੀ ਕੁਛ ਨਹੀਂ ਤੁਹਾਨੂੰ, ਨਿਸ਼ਾਨ ਹੀ ਇੱਥੇ ਆਣੇ ਨੇ। ਤੁਸੀਂ ਗੁਰੂ ਸਾਹਿਬਾਂ ਦੇ ਦਰਸ਼ਨ ਕਰਨੇ ਆ ਤੇ ਬੇਨਤੀ ਮੰਨੋ, ਤੁਸੀਂ ਤੇ ਬੀਬੀ ਜੀ ਨੂੰ ਸਗੋਂ ਹੋਰ ਸਪੋਰਟ ਕਰ ਰਹੇ ਹੋ। ਨਹੀਂ, ਉਹ ਕੋਈ ਨਹੀਂ, ਕੋਈ ਆਪਣਾ ਕਰੀ ਚੱਲੋ।
ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ, ਉਹਨਾਂ ਨੇ ਤੁਹਾਨੂੰ ਬੇਨਤੀਆਂ ਕੀਤੀਆਂ, ਕਿਉਂਕਿ ਜਿਹੜੇ ਪ੍ਰਬੰਧਕ ਹੁੰਦੇ ਆ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਇਸ ਕਰਕੇ ਉਹਨਾਂ ਨੇ ਬੇਨਤੀਆਂ ਸਾਰਿਆਂ ਨੂੰ ਕਰਨੀਆਂ ਹੀ ਆ। ਤੇ ਸਾਡਾ ਵੀ ਇਹ ਫਰਜ਼ ਬਣਦਾ, ਕਿਉਂਕਿ ਅੱਜ ਕਿੰਨੇ ਚੈਨਲ ਲਾਈਵ ਚੱਲ ਰਹੇ ਨੇ, ਕਿੰਨੇ ਚੈਨਲਾਂ ਵਾਲੇ ਵੀਰ ਤੁਹਾਡੇ ਅੱਜ ਖਾਲਸੇ ਦੇ ਜਾਹੋ ਜਲਾਲ ਨੂੰ ਜਿਨ੍ਹਾਂ ਨੇ ਸਾਰੀ ਦੁਨੀਆ 'ਚ ਦਿਖਾ ਲੈਣਾ। ਬਾਹਰਲੇ ਮੁਲਕਾਂ ਦੇ ਵਿੱਚੋਂ ਚੈਨਲਾਂ ਵਾਲੇ ਵੀ ਆਏ ਨੇ ਤੇ ਫੋਟੋਗ੍ਰਾਫਰ ਵੀ ਵੱਡੀ ਪੱਧਰ ਤੇ ਪਹੁੰਚੇ। ਉਹਨਾਂ ਨੇ ਤੁਹਾਡੇ ਖਾਲਸੇ ਦੇ ਜੰਗੀ ਕਰਤੱਬਾਂ ਦੀਆਂ ਫੋਟੋਆਂ ਤਸਵੀਰਾਂ ਖਿੱਚ ਕੇ ਸਾਰੀ ਦੁਨੀਆ ਤੱਕ ਪਹੁੰਚਾਉਣੀਆਂ। ਸੋ ਜਿੰਨੇ ਚੈਨਲਾਂ ਵਾਲੇ ਵੀਰ ਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਉਹਨਾਂ ਨੂੰ ਵੀ ਸਾਰਿਆਂ ਨੂੰ ਸੁਚੇਤਤਾਈ ਵਾਸਤੇ ਵੀ ਬੇਨਤੀ ਹੈ, ਕਿਉਂਕਿ ਘੋੜੇ ਭੱਜਣੇ ਨੇ ਪੂਰੀ ਫੁੱਲ ਸਪੀਡ ਦੇ ਉੱਤੇ, ਤੇ ਕੋਈ ਵੀ ਮੇਰਾ ਵੀਰ ਕੈਮਰੇ ਵਾਲਾ ਜਾਂ ਸੰਗਤ ਦੇ ਵਿੱਚੋਂ ਵੀਰ ਘੋੜੇ ਦੇ ਅੱਗੇ ਹੋ ਕੇ ਮੂਵੀ ਬਣਾਉਣ ਦੀ ਕੋਸ਼ਿਸ਼ ਨਾ ਕਰੇ, ਕਿਉਂਕਿ ਘੋੜੇ ਦੀ ਬ੍ਰੇਕ ਨਹੀਂ ਲੱਗਣੀ, ਫਿਰ ਘੋੜੇ ਨੇ ਉੱਤੇ ਚੜ੍ਹ ਜਾਣਾ। ਹਰ ਵਾਰੀ ਆਪਾਂ ਵੇਖਦੇ ਆਂ ਵੀ ਕਿੰਨੇ ਵੀਰ ਮੱਲੋ ਮੱਲੀ ਜਾ ਕੇ ਘੋੜਿਆਂ ਦੇ ਥੱਲੇ ਆਉਂਦੇ ਆ। ਜਦੋਂ ਆਪਾਂ ਨੂੰ ਪਤਾ ਹੀ ਆ ਵੀ ਘੋੜਾ ਇੰਨੀ ਫੁੱਲ ਸਪੀਡ 'ਚ ਭੱਜਿਆ ਆ ਰਿਹਾ, ਆਪਾਂ ਕਿਉਂ ਘੋੜਿਆਂ ਦੇ ਥੱਲੇ ਨੂੰ ਜਾਣਾ। ਸੋ ਦਲ ਪੰਥਾਂ ਦੇ ਮੁਖੀ ਸਾਹਿਬਾਨ ਪਹੁੰਚ ਰਹੇ ਨੇ। ਸੋ ਵੱਖ-ਵੱਖ ਦਲ ਪੰਥਾਂ ਦੇ ਮੁਖੀ ਸਾਹਿਬਾਨ ਖਾਲਸੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੋਲੇ ਮਹੱਲੇ ਦੇ ਰੂਪ ਦੇ ਵਿੱਚ ਖਾਲਸੇ ਜਾਹੋ ਜਲਾਲ ਦੇ ਵਿੱਚ ਪਹੁੰਚ ਰਹੇ ਆ। ਸੋ ਆਪਾਂ ਉਹਨਾਂ ਦਾ ਸਤਿਕਾਰ ਵੀ ਕਰੀਏ, ਉਹਨਾਂ ਦੇ ਦਰਸ਼ਨ ਵੀ ਕਰੀਏ, ਪਰ ਜਗ੍ਹਾ ਵੀ ਜ਼ਰੂਰ ਛੱਡ ਦਿਓ। ਆ ਜਿਹੜੇ ਮੇਰੇ ਵੀਰ ਸੰਗਤਾਂ ਗੁਰੂ ਕੇ ਸਿੰਘ ਗਰਾਊਂਡ ਦੇ ਵਿੱਚ ਬੈਠੇ ਆ, ਹੁਣ ਬੈਠਣ ਦਾ ਤੁਹਾਡਾ ਟਾਈਮ ਮੁੱਕ ਗਿਆ, ਹੁਣ ਉੱਠ ਕੇ ਖੜੇ ਹੋ ਜਾਓ ਤੇ ਸਾਈਡ ਤੇ ਹੋ ਜਾਓ। ਸਾਈਡ ਤੇ ਹੋ ਕੇ ਘੋੜਿਆਂ ਦੇ ਭੱਜਣ ਵਾਸਤੇ ਜਿਹੜੀ ਜਗ੍ਹਾ ਆ ਉਹ ਟਰੈਕ ਸਾਰਾ ਵਿਹਲਾ ਕਰ ਦਿਓ।
ਸੋ ਪਹਿਲਾਂ ਵੀ ਬੇਨਤੀ ਕੀਤੀ ਹੈ, ਪੀਟੀਸੀ ਚੈਨਲ ਜੋ ਕਿ ਲਗਾਤਾਰ ਲਾਈਵ ਪ੍ਰੋਗਰਾਮ ਜਿਨ੍ਹਾਂ ਨੇ ਸਾਰੀ ਦੁਨੀਆ ਦੇ ਵਿੱਚ ਦਿਖਾ ਰਹੇ ਆ, ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਘੋੜੇ ਬੜੀ ਫੁੱਲ ਸਪੀਡ ਨਾਲ ਭੱਜਣੇ ਆ, ਕਿਰਪਾ ਕਰਕੇ ਥੋੜ੍ਹੀ ਜਿਹੀ ਆਪਣੀ ਗੱਡੀ ਲਾਈਵ ਪੀਟੀਸੀ ਵਾਲਿਆਂ ਨੂੰ ਬੇਨਤੀ ਹੈ ਕਿ ਥੋੜ੍ਹਾ ਜਿਹਾ ਪਿੱਛੇ ਕਰ ਲਵੋ। ਤੇ ਬਾਕੀ ਵੀ ਜਿਹੜੀਆਂ ਗੱਡੀਆਂ ਗਰਾਊਂਡ ਦੇ ਵਿੱਚ ਆ ਰਹੀਆਂ, ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀ ਕਿ ਜਿਹੜੇ ਮੁਖੀ ਸਾਹਿਬਾਨ ਹਨ ਦਲਾਂ ਪੰਥਾਂ ਦੇ, ਉਹਨਾਂ ਨੇ ਆਉਣਾ ਹੈ, ਉਹਨਾਂ ਦੀ ਕੇਵਲ ਗੱਡੀ ਉਹ ਸਟੇਜ ਦੇ ਲਾਗੇ ਤੱਕ ਆਉਣ ਦਿੱਤੀ ਜਾਵੇ। ਇੱਥੋਂ ਜਦੋਂ ਸਿੰਘ ਸਾਹਿਬਾਨਾਂ ਨੂੰ ਗੱਡੀ ਦੇ ਵਿੱਚੋਂ, ਜਹਾਜ਼ ਦੇ ਵਿੱਚੋਂ ਉਤਾਰ ਕੇ ਸਟੇਜ ਦੇ ਉੱਤੇ ਆ ਜਾਣ, ਤੇ ਨਾਲ ਹੀ ਜਿਹੜੀਆਂ ਗੱਡੀਆਂ ਨੇ ਕਿਰਪਾ ਕਰਕੇ ਇਹ ਸਾਈਡ ਤੇ ਲਾਉਣ ਦੀ ਕਿਰਪਾਲਤਾ ਕਰੋ। ਜਗ੍ਹਾ ਜ਼ਰੂਰ ਦੇਖ ਲਿਓ ਤਾਂ ਕਿ ਘੋੜਿਆਂ ਦੇ ਭੱਜਣ ਵਾਸਤੇ ਕੋਈ ਮੁਸ਼ਕਲ ਨਾ ਆਵੇ, ਕਿਉਂਕਿ ਘੋੜੇ ਕੋਈ ਪੰਜ ਦਸ ਨਹੀਂ, ਪੰਜ ਸੱਤ ਸੌ ਘੋੜਾ ਆ ਰਿਹਾ ਹੈ। ਸੋ ਉਹਨਾਂ ਵਾਸਤੇ ਜਗ੍ਹਾ ਵੀ ਚਾਹੀਦੀ ਹੈ ਤੇ ਭੱਜਣ ਵਾਸਤੇ ਟਰੈਕ ਵੀ ਖਾਲੀ ਹੋਣਾ ਚਾਹੀਦਾ। ਸੋ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ, ਪ੍ਰਵਾਨ ਕਰਿਓ। ਸੋ ਸਾਰੇ ਹੀ ਗੱਤਕੇ ਅਖਾੜੇ, ਸਾਰੇ ਹੀ ਗੱਤਕੇ ਅਖਾੜਿਆਂ ਦੇ ਬੱਚੇ ਨੌਜਵਾਨ ਚੜ੍ਹਦੀ ਕਲਾ ਦੇ ਨਾਲ ਸਾਰੇ ਹੀ ਹੋਲੇ ਮਹੱਲੇ ਦੇ ਵਿੱਚ ਸ਼ਮੂਲੀਅਤ ਕਰ ਰਹੇ ਆ। ਠੀਕ ਹੈ, ਬਹੁਤ ਚੜ੍ਹਦੀ ਕਲਾ ਦੀ ਗੱਲ ਹੈ। ਓਨਾ ਸਮਾਂ ਬੱਚਿਆਂ ਦੇ ਕੋਲੋਂ ਕੋਈ ਜੰਗੀ ਕਰਤੱਵ ਜਿਹੜੇ ਆ ਦਿਖਾਲ ਲਵੋ ਜਿੰਨਾ ਚਿਰ ਘੋੜੇ ਨਹੀਂ ਆਉਂਦੇ। ਸੋ ਦਲ ਪੰਥ ਮਹੱਲਾ ਸ਼ੁਰੂ ਹੋ ਚੁੱਕਾ ਹੈ। ਸੋ ਸਾਰੇ ਸਿੰਘ ਸਾਹਿਬਾਨ, ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ, ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਵੱਲੋਂ ਪੰਥ ਰਤਨ ਸੇਵਾ ਰਤਨ ਦੀ ਉਪਾਧੀ ਨਾਲ ਸਨਮਾਨਿਤ ਕੀਤਾ ਗਿਆ ਹੈ। ਸੋ ਇਸੇ ਤਰ੍ਹਾਂ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਬਾਬਾ ਅਵਤਾਰ ਸਿੰਘ ਸਾਹਿਬ ਜੀ, ਦਲ ਪੰਥ ਬਾਬਾ ਬਿਧੀ ਚੰਦ ਸਾਹਿਬ, ਉਹ ਵੀ ਆਪਣੇ ਘੋੜਿਆਂ ਸਮੇਤ, ਹਾਥੀਆਂ ਸਮੇਤ ਪੂਰੇ ਜਾਹੋ ਜਲਾਲ ਦੇ ਨਾਲ ਗਰਾਊਂਡ ਦੇ ਵਿੱਚ ਪਹੁੰਚ ਰਹੇ ਆ। ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਬਾਬਾ ਜੋਗਾ ਸਿੰਘ ਸਾਹਿਬ ਜੀ, ਸ਼੍ਰੋਮਣੀ ਪੰਥ ਅਕਾਲੀ ਮਿਸਲ ਸ਼ਹੀਦਾਂ ਸ੍ਰੀ ਬਾਬਾ ਬਕਾਲਾ ਸਾਹਿਬ ਦੇ ਮੁਖੀ, ਉਹ ਵੀ ਸਿੰਘ ਸਾਹਿਬ ਗਰਾਊਂਡ ਦੇ ਵਿੱਚ ਦਰਸ਼ਨ ਦੇਣ ਵਾਸਤੇ ਪੰਥ ਦੇ ਨਾਲ ਹੀ ਪਹੁੰਚ ਰਹੇ। ਸਾਰੇ ਹੀ ਦਲਾਂ ਪੰਥਾਂ ਦੇ ਮੁਖੀ ਸਾਹਿਬਾਨ, ਸਿੰਘ ਸਾਹਿਬ ਬਾਬਾ ਮਾਨ ਸਿੰਘ ਜੀ, ਗੁਰੂ ਨਾਨਕ ਦਲ ਮੜੀਆਂਵਾਲ, ਸੋ ਉਹ ਵੀ ਦਰਸ਼ਨ ਕਰਨ ਵਾਸਤੇ ਸਾਰੇ ਪਹੁੰਚ ਰਹੇ ਨੇ। ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ, ਸਾਰੇ ਜਥੇਦਾਰਾਂ ਦੇ ਤੁਹਾਨੂੰ ਸਿੰਘ ਸਾਹਿਬਾਨਾਂ ਦੇ ਸਟੇਜ ਦੇ ਉੱਤੋਂ ਦਰਸ਼ਨ ਹੋਣੇ ਨੇ ਥੋੜੀ ਦੇਰ ਤੱਕ। ਮਹੱਲਾ ਸ਼ੁਰੂ ਹੋ ਚੁੱਕਾ ਹੈ ਤੇ ਵੱਖ-ਵੱਖ ਸਥਾਨਾਂ ਤੋਂ ਨਮਸਕਾਰਾਂ ਕਰਕੇ ਗੁਰੂ ਕੇ ਨਿਸ਼ਾਨ ਧੌਂਸੇ ਨਗਾਰਿਆਂ ਦੀ ਅਗਵਾਈ ਦੇ ਵਿੱਚ ਮਹਾਨ ਹੋਲਾ ਮਹੱਲਾ ਚਰਨ ਗੰਗਾ ਸਟੇਡੀਅਮ ਦੇ ਵਿੱਚ ਪਹੁੰਚਣੇ ਵਾਲਾ ਹੈ। ਸਾਰੇ ਹੀ ਦਲਾਂ ਪੰਥਾਂ ਦੇ ਮੁਖੀ ਸਾਹਿਬਾਨ ਪਹੁੰਚਣੇ ਵਾਲੇ ਨੇ। ਸਾਰਿਆਂ ਨੂੰ ਬੇਨਤੀ ਹੈ ਕਿ ਗੱਡੀਆਂ ਬਿਲਕੁਲ ਸਾਈਡ ਤੇ ਲਾ ਦਿਓ, ਤਾਂ ਕਿ ਘੋੜਿਆਂ ਦੀ ਵੀ ਗਿਣਤੀ ਬਹੁਤ ਜ਼ਿਆਦਾ ਹੈ ਤੇ ਟਰੈਕ ਖਾਲੀ ਹੋਣਾ ਚਾਹੀਦਾ, ਕਿਉਂਕਿ ਘੋੜਿਆਂ ਨੂੰ ਭੱਜਣ ਵਾਸਤੇ ਜਗ੍ਹਾ ਚਾਹੀਦੀ ਹੈ। ਸੋ ਨਿਹੰਗ ਸਿੰਘ ਗੁਰੂ ਕੀਆਂ ਲਾਡਲੀਆਂ ਫੌਜਾਂ ਨੇ ਘੋੜਿਆਂ ਦੇ ਉੱਤੇ ਤੁਹਾਨੂੰ ਜੰਗੀ ਕਰਤੱਵ ਕਰਕੇ ਵਿਖਾਲਣੇ ਆ। ਕੋਈ ਜਾਣਾ ਉੱਦਾਂ ਘੋੜੇ ਦੇ ਉੱਤੇ ਬੈਠ ਕੇ ਦੇਖ ਲਓ, ਉਹਦੀਆਂ ਲੱਤਾਂ ਕੰਬਣ ਲੱਗ ਪੈਂਦੀਆਂ। ਪਰ ਨਿਹੰਗ ਸਿੰਘ ਫੌਜਾਂ ਨਿੱਕੇ ਨਿੱਕੇ ਭੁਝੰਗੀ, ਬਹੁਤ ਵੱਡੀ ਮਿਹਨਤ ਹੈ ਉਹਨਾਂ ਦੀ ਕਮਾਈ ਹੈ, ਜਿਨ੍ਹਾਂ ਨੇ ਪੂਰੀ ਗਰਮੀ ਦੇ ਦਿਨਾਂ ਵਿੱਚ ਦਰਖਤਾਂ ਦੇ ਥੱਲੇ ਸੌਣਾ, ਇਸੇ ਤਰ੍ਹਾਂ ਪੂਰੀ ਠੰਡ ਦੇ ਵਿੱਚ, ਸਿਆਲ ਦੇ ਵਿੱਚ, ਧੁੰਦਾਂ ਦੇ ਦਿਨਾਂ ਦੇ ਵਿੱਚ ਜਦੋਂ ਧੁੰਦ ਚੋਂਦੀ ਹੁੰਦੀ ਹੈ, ਉਦੋਂ ਦਰਖਤਾਂ ਦੇ ਥੱਲੇ ਘੋੜਿਆਂ ਦੇ ਕੋਲ ਗੁਰੂ ਕੇ ਰਾਖੀਆਂ ਦੀ ਸੇਵਾ ਕਰਕੇ ਇਹ ਸੌਣਾ, ਇਹ ਛੋਟੀ ਕਮਾਈ ਨਹੀਂ ਹੈਗੀ। ਅੱਜ ਅਸੀਂ ਗੁਰਦੁਆਰਿਆਂ ਦੇ ਵਿੱਚ ਜਾਂਦੇ ਹਾਂ, ਉੱਥੇ ਜਾ ਕੇ ਪਹਿਲਾਂ ਅਸੀਂ ਏਸੀ ਕਮਰਾ ਭਾਲਦੇ ਹਾਂ, ਨਾਲ ਕਹਿੰਦੇ ਆ ਅਟੈਚ ਬਾਥਰੂਮ ਜ਼ਰੂਰ ਹੋਣਾ ਚਾਹੀਦਾ। ਪਰ ਧੰਨ ਗੁਰੂ ਕਾ ਖਾਲਸਾ ਪੰਥ, ਜਿਹੜੇ ਘੋੜਿਆਂ ਦੇ ਕੋਲ ਨਾ ਠੰਡ ਵੇਖਦੇ ਆ ਨਾ ਗਰਮੀ ਦੇਖਦੇ ਆ, ਉੱਤੋਂ ਉਹਨਾਂ ਦੇ ਮੀਂਹ ਪੈਂਦਾ ਤੇ ਉਹਨਾਂ ਦੇ ਬਸਤਰ ਬਿਸਤਰੇ ਸਾਰੇ ਗਿੱਲੇ ਹੋਏ ਹੁੰਦੇ ਆ। ਸੋ ਇਸ ਕਰਕੇ ਬਹੁਤ ਵੱਡੀ ਕਮਾਈ ਹੈ ਗੁਰੂ ਕੇ ਖਾਲਸੇ ਪੰਥ ਦੀ ਫੌਜ ਦੀ। ਗੁਰੂ ਮਹਾਰਾਜ ਕਿਰਪਾ ਕਰਨ, ਇਹ ਗੁਰੂ ਕਾ ਖਾਲਸਾ ਪੰਥ ਹੈ, ਇਸੇ ਤਰ੍ਹਾਂ ਦੁੱਖਾਂ ਵਿੱਚ ਸੁੱਖਾਂ ਵਿੱਚ ਚੜ੍ਹਦੀ ਕਲਾ ਦੇ ਵਿੱਚ ਹੀ ਰਿਹਾ ਤੇ ਖਾਲਸੇ ਪੰਥ ਨੇ ਹੀ ਸਾਰੀ ਸਮੁੱਚੀ ਅਗਵਾਈ ਕਰਨੀ ਹੈ ਸਾਰੀ ਕੌਮ ਦੀ। ਸੋ ਅੱਜ ਆਪਾਂ ਖਾਲਸੇ ਦਾ ਜਾਹੋ ਜਲਾਲ, ਗੁਰੂ ਸਾਹਿਬ ਨੇ ਆਪ ਹੀ ਕਿਰਪਾ ਕਰਕੇ ਦਸਵੇਂ ਪਾਤਸ਼ਾਹ ਨੇ ਇਹ ਬਚਨ ਕੀਤੇ ਸਨ, ਬਾਬਾ ਜੀ ਨੇ ਸੁਣਾਏ ਤੁਹਾਨੂੰ। ਕਹਿੰਦੇ ਹੋਲੇ ਮਹੱਲੇ ਦੇ ਦਿਨਾਂ ਦੇ ਵਿੱਚ ਜਿੱਥੇ ਖਾਲਸਾ ਪੰਥ ਸਾਰਾ ਇਕੱਠਾ ਹੋਇਆ ਕਰੇਗਾ, ਕਹਿੰਦੇ ਉੱਥੇ ਹੋਲੇ ਮਹੱਲੇ ਦੇ ਵਿੱਚ ਮੈਂ ਆਪ ਸ਼ਾਮਲ ਹੋਇਆ ਕਰਾਂਗਾ। ਸੋ ਅੱਜ ਤੁਹਾਨੂੰ ਖਾਲਸੇ ਦੇ ਰੂਪ ਦੇ ਵਿੱਚ, ਨਿਹੰਗ ਸਿੰਘ ਗੁਰੂ ਕੇ ਬਾਣਿਆਂ ਦੇ ਰੂਪ ਦੇ ਵਿੱਚ, ਸੋ ਇਸੇ ਤਰ੍ਹਾਂ ਦਲਾਂ ਪੰਥਾਂ ਦੇ ਮੁਖੀ ਸਾਹਿਬਾਨਾਂ ਦੇ ਰੂਪ ਦੇ ਵਿੱਚ ਗੁਰੂ ਕੇ ਖਾਲਸੇ ਦੇ ਆਪ ਜੀ ਦਰਸ਼ਨ ਦਿਦਾਰੇ ਕਰ ਰਹੇ ਹੋ ਤੇ ਕਰੋਗੇ ਥੋੜੀ ਦੇਰ ਦੇ ਵਿੱਚ। ਸੋ ਕਈ ਵਾਰ ਬੇਨਤੀ ਕੀਤੀ ਹੈ ਸਟੇਜ ਦੇ ਉੱਤੇ, ਸਟੇਜ ਦੇ ਬਿਲਕੁਲ ਸੈਂਟਰ ਵਾਲੀ ਜਗ੍ਹਾ ਦੇ ਵਿੱਚ ਇਹ ਪੌੜੀਆਂ ਖਾਲੀ ਇਸ ਕਰਕੇ ਕਰਵਾਈਆਂ ਗਈਆਂ ਕਿ ਗੁਰੂ ਕੇ ਨਿਸ਼ਾਨ ਨਿਸ਼ਾਨਚੀ ਸਿੰਘ ਸਾਰਿਆਂ ਨੇ ਇੱਥੇ ਆ ਕੇ ਉਹਨਾਂ ਵਾਸਤੇ ਜਗ੍ਹਾ ਛੱਡੀ ਹੈ। ਜੇ ਆਪਾਂ ਗੁਰੂ ਕੇ ਨਿਸ਼ਾਨਾਂ ਦੇ ਜੋੜੇ ਪਾ ਕੇ ਜਾਂ ਅਸੀਂ ਗੁਰੂ ਕੇ ਨਿਸ਼ਾਨਾਂ ਤੋਂ ਉੱਚੇ ਹੋ ਕੇ ਬੈਠਾਂਗੇ ਤੇ ਆਪਾਂ ਜ਼ਰੂਰ ਗੁਰੂ ਕੇ ਨਿਸ਼ਾਨਾਂ ਦਾ ਅਪਮਾਨ ਕਰਾਂਗੇ। ਸੋ ਸਹੀ ਸਿੱਖ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਗੁਰੂ ਕੇ ਨਿਸ਼ਾਨਾਂ ਵਾਸਤੇ ਜਗ੍ਹਾ ਖਾਲੀ ਨਹੀਂ ਛੱਡ ਸਕਦੇ। ਸੋ ਸਾਡੇ ਆਪਣੇ ਖਾਲਸੇ ਪੰਥ ਦੇ ਗੁਰੂ ਕੇ ਨਿਸ਼ਾਨ ਹਨ, ਕਿਰਪਾ ਕਰਕੇ ਸਟੇਜ ਦੇ ਸੈਂਟਰ ਵਾਲੀ ਜਗ੍ਹਾ ਉਹ ਬਿਲਕੁਲ ਖਾਲੀ ਰੱਖੀ ਜਾਵੇ। ਬੜੇ ਪਿਆਰ ਨਾਲ ਨਿਮਰਤਾ ਦੇ ਨਾਲ ਬੇਨਤੀਆਂ ਕਰ ਰਹੇ ਆ, ਪਰ ਸਿੰਘ ਕਹਿੰਦੇ ਅਸੀਂ ਵੀ ਹੋਲਾ ਦੇਖਣ ਆਏ, ਅਸੀਂ ਵੀ ਮੰਨਣਾ ਨਹੀਂ ਹੈਗਾ। ਬਹੁਤ ਵਾਰੀ ਹੱਥ ਜੋੜ ਕੇ ਵੀ ਬੇਨਤੀਆਂ ਕੀਤੀਆਂ ਵੀ ਕਿਰਪਾ ਕਰਕੇ ਪੌੜੀਆਂ ਤੋਂ ਉੱਠ ਜਾਵੋ। ਇੱਥੇ ਗੁਰੂ ਕੇ ਨਿਸ਼ਾਨ ਸਾਹਿਬ ਸਾਰੇ ਫੌਜ ਦਲਾਂ ਪੰਥਾਂ ਦੇ ਮੁਖੀ ਸਾਹਿਬਾਨ ਇੱਥੇ ਆ ਰਹੇ ਆ, ਆਪਾਂ ਉਹਨਾਂ ਵਾਸਤੇ ਜਗ੍ਹਾ ਤੇ ਖਾਲੀ ਰੱਖੀਏ। ਜਿਨ੍ਹਾਂ ਨੂੰ ਆਪਾਂ ਦੇਖਣ ਵਾਸਤੇ ਆਏ ਆ, ਜੇ ਉਹਨਾਂ ਨੂੰ ਆਪਾਂ ਜਗ੍ਹਾ ਨਹੀਂ ਦੇਣੀ ਤੇ ਫਿਰ ਆਪਾਂ ਦੇਖਣ ਕੀ ਆਏ ਆ? ਆਪਾਂ ਗੁਰੂ ਕੇ ਖਾਲਸੇ ਦੇ ਇੱਕ ਪਾਸੇ ਦਰਸ਼ਨ ਕਰਦੇ ਆ ਤੇ ਸਾਡੇ 'ਚ ਇੰਨੀ ਨਿਮਰਤਾ ਸਤਿਕਾਰ ਤੇ ਹੋਣਾ ਚਾਹੀਦਾ ਕਿ ਸਾਡੇ ਖਾਲਸੇ ਪੰਥ ਦੇ ਗੁਰੂ ਕੇ ਨਿਸ਼ਾਨ ਆ ਰਹੇ ਨੇ, ਆਪਾਂ ਗੁਰੂ ਕੇ ਨਿਸ਼ਾਨਾਂ ਦਾ ਸਤਿਕਾਰ ਕਰੀਏ ਤੇ ਉਹਨਾਂ ਵਾਸਤੇ ਜਗ੍ਹਾ ਜ਼ਰੂਰ ਛੱਡੀਏ। ਜੋੜੇ ਪਾ ਕੇ ਆਪਾਂ ਉੱਚੀ ਜਗ੍ਹਾ ਤੇ ਨਾ ਬੈਠੀਏ, ਆਪਾਂ ਪਾਪਾਂ ਦੇ ਭਾਗੀ ਨਾ ਬਣੀਏ। ਗੁਰੂ ਮਹਾਰਾਜ ਕਿਰਪਾ ਕਰਨ। ਸੋ ਥੋੜ੍ਹੀ ਸਮੇਂ ਦੇ ਵਿੱਚ ਹੀ ਸਾਰੇ ਹੀ ਦਲ ਪੰਥ ਚਰਨ ਗੰਗਾ ਸਟੇਡੀਅਮ ਦੇ ਵਿੱਚ ਪਹੁੰਚ ਰਹੇ ਨੇ, ਗੁਰੂ ਕੇ ਨਗਾਰੇ ਖੜਕ ਰਹੇ ਨੇ। ਸੋ ਬੇਨਤੀ ਹੈ ਸਾਰਿਆਂ ਨੂੰ ਕਿ ਜਿੱਥੇ ਨਿਸ਼ਾਨ ਨਗਾਰੇ ਗੁਰੂ ਕਾ ਖਾਲਸਾ ਪੰਥ ਸਮੁੱਚੇ ਰੂਪ ਦੇ ਵਿੱਚ ਪਹੁੰਚ ਰਿਹਾ ਹੈ, ਉੱਥੇ ਆਪਾਂ ਉਹਨਾਂ ਵਾਸਤੇ ਜਗ੍ਹਾ ਜ਼ਰੂਰ ਛੱਡੀਏ। ਸੋ ਜਿੰਨੇ ਵੀ ਜਥੇਦਾਰ ਸਾਹਿਬਾਨ, ਦਲਾਂ ਪੰਥਾਂ ਦੇ ਆਗੂ ਸਾਹਿਬਾਨ ਪਹੁੰਚ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਗੱਡੀਆਂ ਦੇ ਵਿੱਚੋਂ ਸਾਈਡ ਤੇ ਲਾ ਕੇ ਉਤਰ ਕੇ ਕਿਰਪਾ ਕਰਕੇ ਗੱਡੀਆਂ ਨੂੰ ਜ਼ਰੂਰ ਸਾਰੇ ਜਾਣੇ ਸਾਈਡ ਦੇ ਉੱਤੇ ਲਾ ਦਿਓ। ਘੋੜਿਆਂ ਨੇ ਭੱਜਣਾ ਹੈ, ਘੋੜਿਆਂ ਵਾਸਤੇ ਆਪਾਂ ਜਗ੍ਹਾ ਜ਼ਰੂਰ ਛੱਡਣੀ ਹੈ। ਇਹ ਸਾਰੇ ਜਾਣੇ ਨਿਮਰਤਾ ਸਹਿਤ ਹੱਥ ਜੋੜ ਕੇ।